ਮੋਬਾਈਲਾਂ ਦੇ ਫੋਨਾਂ ਨੇ ਕਿਸ ਤਰ੍ਹਾਂ ਪਤੀ ਪਤਨੀ ਦੇ ਰਿਸ਼ਤੇ ਨੂੰ ਕੀਤਾ ਹੈ ਤਬਾਹ। ਸ਼ੱਕ ਦੇ ਦਾਇਰੇ ਦੇ ਵਿੱਚ ਆ ਕੇ ਪਰਿਵਾਰਾਂ ਦੇ ਪਰਿਵਾਰ ਹੋ ਰਹੇ ਨੇ ਤਬਾਹ। ਇੱਕ ਬਹੁਤ ਵੱਡੇ ਖੁਲਾਸੇ ਤੋਂ ਪਤਾ ਲੱਗਾ ਹੈ ਕਿ ਮੋਬਾਈਲ ਨੇ ਬਹੁਤ ਸਾਰੇ ਘਰਾਂ ਦੇ ਘਰ, ਜਿਨ੍ਹਾਂ ਦਾ ਆਪਸ ਵਿੱਚ ਹੀ ਪਿਆਰ ਸੀ, ਮੁਹੱਬਤ ਤੇ ਬੜੀ ਇੱਜ਼ਤ ਨਾਲ ਰਹਿੰਦੇ ਸਨ, ਮੋਬਾਈਲ ਦੁਆਰਾ ਉਹਨਾਂ 'ਤੇ ਸ਼ੱਕ ਔਰ ਸ਼ੱਕ ਨੇ ਸਾਰਿਆਂ ਦਾ ਬੇੜਾ ਕੀਤਾ ਗਰਕ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਮੋਬਾਈਲ ਜਿਹੜਾ ਹੈ, ਇਹ ਹਰ ਇੱਕ ਇਨਸਾਨ ਦੀ ਜ਼ਿੰਦਗੀ ਦਾ ਇੱਕ ਬੜਾ ਅਹਿਮ ਹਿੱਸਾ ਬਣ ਚੁੱਕਾ ਹੈ। ਘਰਾਂ 'ਚੋਂ ਜਦੋਂ ਨਿਕਲਦੇ ਹਾਂ ਤੇ ਬੇਸ਼ੱਕ ਬਾਕੀ ਕੁਝ ਹੋਵੇ ਨਾ ਹੋਵੇ, ਜੇਬ ਦੇ ਵਿੱਚ ਮੋਬਾਈਲ ਹੋਣਾ ਬਹੁਤ ਜ਼ਰੂਰੀ ਹੈ। ਮੋਬਾਈਲ ਜੀਵਨ ਦਾ ਇੱਕ ਅਜਿਹਾ ਅੰਗ ਬਣ ਚੁੱਕਾ ਹੈ ਕਿ ਇਸ ਤੋਂ ਬਿਨਾਂ ਜ਼ਿੰਦਗੀ ਅਧੂਰੀ ਦੀ ਅਧੂਰੀ ਜਾਪਦੀ ਹੈ। ਲੇਕਿਨ ਜਿੱਥੇ ਮੋਬਾਈਲ ਦੇ ਫਾਇਦੇ ਨੇ, ਉੱਥੇ ਇਹਨਾਂ ਦਿਨਾਂ ਵਿੱਚ ਨੁਕਸਾਨ ਵੱਧ ਸਾਬਤ ਹੋ ਰਹੇ ਨੇ। ਮੋਬਾਈਲ 'ਤੇ ਹਮੇਸ਼ਾ ਪਰਿਵਾਰਿਕ ਮੈਂਬਰਾਂ ਨੂੰ ਇਹ ਸ਼ੱਕ ਜਿਹਾ ਹੋਣ ਲੱਗ ਪੈਂਦਾ ਹੈ ਕਿ ਇੰਨੀ ਇੰਨੀ ਦੇਰ ਇਹ ਸ਼ਖਸ ਕਿਸ ਨਾਲ ਗੱਲਾਂ ਬਾਤਾਂ ਕਰਦਾ ਹੈ। ਕਿਤੇ ਨਾ ਕਿਤੇ ਪਤੀ ਪਤਨੀ ਦੇ ਪਿਆਰ ਦੇ ਵਿੱਚ ਇੱਕ ਦਰਾੜ ਪਾਉਣ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਭੂਮਿਕਾ ਹੈ, ਉਹ ਮੋਬਾਈਲ ਦੀ ਹੈ, ਪਰਿਵਾਰਾਂ ਨੂੰ ਅਲੱਗ ਕਰਨ ਦੇ ਵਿੱਚ। ਲੇਕਿਨ ਦੋਸਤੋ, ਮੋਬਾਈਲ ਜੇਕਰ ਆਪਾਂ ਉਸ ਦੀ ਠੀਕ ਵਰਤੋਂ ਕਰੀਏ ਤਾਂ ਇਹਦੇ ਵਰਗੀ ਫਾਇਦੇਮੰਦ ਚੀਜ਼ ਵੀ ਕੋਈ ਨਹੀਂ ਹੈ। ਤੁਸੀਂ ਦੇਖੋ ਕਿ ਕਈ ਵਾਰੀ ਘਰਾਂ ਦੇ ਵਿੱਚ ਇੱਕ ਪਤੀ ਪਤਨੀ ਆਪਣੇ ਹੀ ਮੋਬਾਈਲ ਦੇ ਉੱਪਰ ਲੌਕ ਲਾ ਕੇ ਰੱਖਦਾ ਹੈ ਤਾਂ ਕਿ ਮੇਰਾ ਮੋਬਾਈਲ ਕੋਈ ਹੋਰ ਨਾ ਸੁਣ ਸਕੇ। ਘਰ ਦੇ ਜਿੰਨੇ ਵੀ ਮੈਂਬਰ ਨੇ, ਭੈਣ ਭਰਾ ਨੇ, ਉਹਨਾਂ ਦੇ ਹਰ ਇੱਕ ਮੋਬਾਈਲ ਨੂੰ ਲੌਕ ਲੱਗੇ ਹੁੰਦੇ ਨੇ। ਕਦੇ ਸੋਚਿਆ ਸੀਗਾ ਕਿ ਇਸ ਤਰ੍ਹਾਂ ਦਾ ਵੀ ਸਮਾਂ ਆਏਗਾ ਕਿ ਆਪਣਿਆਂ ਦੇ ਕੋਲੋਂ ਹੀ ਸਾਨੂੰ ਕੁਛ ਨਾ ਕੁਛ ਛੁਪਾਉਣਾ ਪਏਗਾ? ਸੋ ਇਸ ਕਰਕੇ ਕਈ ਵਾਰ ਅਜਿਹੀਆਂ ਖਬਰਾਂ ਆਉਂਦੀਆਂ ਨੇ ਕਿ ਮੋਬਾਈਲ ਦੇ ਮਤਲਬ ਸ਼ੱਕ ਦੇ ਕਾਰਨ ਘਰਾਂ ਦੇ ਘਰ ਜਿਹੜੇ ਹੈ ਉਹ ਤਬਾਹ ਹੋਏ ਨੇ। ਜੇਕਰ ਮੋਬਾਈਲ ਦੀ ਠੀਕ ਵਰਤੋਂ ਕੀਤੀ ਜਾਵੇ ਤਾਂ ਬਹੁਤ ਇਹ ਤੋਂ ਲਾਭ ਵੀ ਲੈਂਦੇ ਨੇ, ਬਹੁਤ ਸਾਰੇ ਬਿਜ਼ਨਸ ਲਈ ਯੂਜ਼ ਕਰਦੇ ਨੇ। ਸੋ ਜਿੱਥੇ ਚੀਜ਼ਾਂ ਜਿਹੜੀਆਂ ਨੇ ਉਹ ਆਰਾਮ ਕਰਨ ਵਾਸਤੇ, ਆਰਾਮ ਦੇ ਜ਼ਿੰਦਗੀ ਨੂੰ ਬਸਰ ਕਰਨ ਵਾਸਤੇ ਬਣੀਆਂ ਨੇ, ਉੱਥੇ ਇਹਨਾਂ ਚੀਜ਼ਾਂ ਦੇ ਕੁਛ ਨਾ ਕੁਛ ਨੁਕਸਾਨ ਵੀ ਜਿਹੜੇ ਹੈ ਉਹ ਮਿਲਦੇ ਨੇ। ਸੋ ਦੋਸਤੋ, ਮੋਬਾਈਲ ਦਾ ਇਸਤੇਮਾਲ ਕਰੋ, ਅਸੀਂ ਇਹ ਨਹੀਂ ਕਹਿੰਦੇ ਕਿ ਨਾ ਕਰੋ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਤਬਾਹ ਕਰ ਦਿਓ। ਮੋਬਾਈਲ 'ਤੇ ਕਿੱਡੇ ਕਿੱਡੇ ਕ੍ਰਾਈਮ ਜਿਹੜੇ ਹੁੰਦੇ ਨੇ, ਇਹ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ।
ਮੋਬਾਈਲ ਫੋਨ 'ਤੇ। ਔਰ ਜਿੰਨਾ ਮਰਜ਼ੀ ਕੋਈ ਚੋਰ ਚੋਰੀ ਕਰਕੇ ਚਲ ਜਾਵੇ, ਡਾਕਾ ਮਾਰ ਕੇ ਚਲ ਜਾਵੇ, ਕਿਸੇ ਦਾ ਖੂਨ ਕਰਕੇ ਚਲੇ ਜਾਵੇ, ਲੇਕਿਨ ਮੋਬਾਈਲ ਜਿਹੜਾ ਹੈ ਉਹ ਉਸ ਸ਼ਖਸ ਦੀ ਲੋਕੇਸ਼ਨ ਜਿਹੜੀ ਹੈ ਪੂਰੀ ਦੀ ਪੂਰੀ ਟਰੇਸ ਕਰ ਲੈਂਦਾ ਹੈ ਔਰ ਉਸ ਸ਼ਖਸ ਤੱਕ ਪੁਲਿਸ ਜਿਹੜੀ ਹੈ ਉਹ ਪਹੁੰਚ ਜਾਂਦੀ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਫਾਇਦੇ ਵਾਸਤੇ ਬਣੀਆਂ ਸੀ, ਪਰ ਅੱਜ ਆਪਾਂ ਉਸ ਨੂੰ ਕਿਸ ਤਰ੍ਹਾਂ ਇਸਤੇਮਾਲ ਕਰ ਰਹੇ ਹਾਂ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਸੋ ਇਸ ਕਰਕੇ ਮੋਬਾਈਲ ਦੀ ਠੀਕ ਵਰਤੋਂ ਕਰਨ ਦੇ ਨਾਲ ਹੀ ਜਿਹੜਾ ਹੈ ਪਰਿਵਾਰ ਅੱਗੇ ਵਧੇਗਾ, ਵਰਨਾ ਤੁਹਾਨੂੰ ਪਤਾ ਹੀ ਹੈ ਕਿ ਜ਼ਿੰਦਗੀ ਤਬਾਹ ਹੋਣ ਲੱਗਿਆਂ ਟਾਈਮ ਨਹੀਂ ਲੱਗਦਾ। ਸੋ ਇਸ ਕਰਕੇ ਦੋਸਤੋ, ਮੋਬਾਈਲ ਦੇ ਫੋਨ ਦੀ ਸਹੀ ਵਰਤੋਂ ਕਰੀਏ, ਸ਼ੱਕ ਦੇ ਦਾਇਰੇ ਵਿੱਚ ਇਸ ਨੂੰ ਨਾ ਲਿਆਈਏ। ਔਰ ਜਿਹੜੇ ਆਪਾਂ ਇੱਕ ਦੂਜੇ ਤੋਂ ਲੌਕ ਲਾ ਕੇ ਰੱਖਦੇ ਹਾਂ, ਪਤਾ ਨਹੀਂ ਵਿੱਚ ਪਰਸਨਲ ਕੀ ਕੀ ਰੱਖਿਆ ਹੁੰਦਾ। ਮਾਂ ਬਾਪ, ਭੈਣ ਭਰਾਵਾਂ ਤੋਂ ਪਰਸਨਲ ਕੀ ਹੋ ਸਕਦਾ ਦੋਸਤੋ? ਸਾਡਾ ਇੱਕ ਦੂਜੇ ਦੇ ਨਾਲ ਰਿਸ਼ਤਾ ਹੈ, ਉਹਨਾਂ ਨੇ ਸਾਨੂੰ ਜਨਮ ਦਿੱਤਾ ਹੈ ਮਾਂ ਬਾਪ ਨੇ, ਅਸੀਂ ਸਾਰੇ ਭੈਣ ਭਰਾ ਹੈ। ਜੇ ਪਰਿਵਾਰਕ ਮੈਂਬਰ ਹੀ ਇੱਕ ਦੂਜੇ ਤੋਂ ਛੁਪਾ ਰੱਖਣ ਲੱਗ ਪਏ ਤਾਂ ਫਿਰ ਜ਼ਿੰਦਗੀ ਅੱਗੇ ਕਿਵੇਂ ਜਾ ਸਕਦੀ ਹੈ? ਸੋ ਇਸ ਕਰਕੇ ਬਹੁਤ ਸਾਰੀਆਂ ਨਿਊਜ਼ ਆਉਂਦੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਨਿਊਜ਼ ਪੇਪਰ ਦੇ ਵਿੱਚ ਕਿ ਕਿਸ ਤਰ੍ਹਾਂ ਸ਼ੱਕ ਕਰਕੇ ਜਿਹੜਾ ਹੈ ਉਹ ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਗਏ ਔਰ ਜਦੋਂ ਉਹਦੀ ਅੱਖ ਖੁੱਲ੍ਹਦੀ ਹੈ ਤਾਂ ਉਸ ਵੇਲੇ ਸਾਰਾ ਕੁਛ ਹੋਇਆ ਹੁੰਦਾ। ਸੋ ਇਸ ਚੀਜ਼ ਤੋਂ ਸਾਨੂੰ ਬਚਣ ਦੀ ਜ਼ਰੂਰਤ ਹੈ।